ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡਾ ਸਵਾਗਤ ਹੈ ਸਾਡੇ Pinda wale jama desi ਵਲੌਗ ਵਿੱਚ, ਚੈਨਲ 'ਚ, ਠੀਕ ਆ।
ਚੈਨਲ ਵਿੱਚ।
ਤੇ ਅੱਜ ਅਸੀਂ ਚੱਲੇ ਆ, ਕਿੱਥੇ ਚੱਲੇ ਆ?
ਤੇ ਅੱਜ ਆਪਾਂ ਜਾ ਰਹੇ ਸੀ ਮਲੇਰਕੋਟਲੇ ਜੀ। ਹੁਣ ਤਾਂ ਕਾਫੀ ਟਾਈਮ ਬਾਅਦ ਜਾਣਾ, ਸੰਡੇ ਮਾਰਕੀਟ ਜਾ ਕੇ ਆਉਣਾ ਮਲੇਰਕੋਟਲੇ ਦੀ। ਤੇ ਮੰਮੀ ਹੋਣੀ ਆਪਣੇ ਨਾਲ ਨੇ।
ਕਾਹਦਾ ਜਾਣਾ ਜੀ, 12 ਵੱਜ ਗਏ, ਭਲਵਾਨੀ ਗੇੜਾ ਅੱਜ ਤਾਂ। ਲੈਣਾ ਦੇਣਾ ਕੁਛ ਨਹੀਂ।
ਇਹ ਤਾਂ ਹਰੇਕ ਵਾਰੀ ਵੱਜ ਜਾਂਦੇ ਨੇ, ਤੁਸੀਂ ਜਿੰਨੇ ਵਲੌਗਾਂ ਦੇ ਲਓ ਆਹੀ ਡਾਇਲੌਗ ਹੋ ਜਾਣਾ।
ਹਰ ਵਾਰੀ ਆਪਾਂ ਏਦਾਂ ਹੀ ਕਹਿ ਕੇ ਜਾਂਦੇ ਆ ਵੀ
12 ਲੇਟ ਹੋ ਜਾਣੇ 12।
ਹੋਰ ਕੀ।
ਲੈਣਾ ਦੇਣਾ ਕੁਛ ਨਹੀਂ, ਬਾਅਦ ਚ ਲਿਆ ਜਾਂਦਾ।
ਕਮ ਸੇ ਕਮ 9 ਵਜੇ ਘਰੋਂ ਤੁਰਨਾ ਚਾਹੀਦਾ।
ਹਾਂ, ਪਰ ਹੈ ਮੰਮੀ, ਹਰੇਕ ਵਲੌਗ 'ਚ ਇਹੀ ਹੁੰਦਾ ਵੀ ਲੈਣਾ ਦੇਣਾ ਕੁਛ ਨਹੀਂ, ਪਰ ਗੱਡੀ ਭਰੀ ਹੁੰਦੀ ਆ।
ਉਹ ਫਿਰ ਉੱਥੇ ਜਾ ਕੇ ਜੀ ਕਰੇ ਉਦੋਂ ਦੇਖਣ ਨੂੰ।
ਨਾ
ਆਪਾਂ ਪਹੁੰਚ ਚੁੱਕੇ ਆ ਲਸਾੜੇ।
ਦੋ ਬੰਦੇ ਆਪਣੇ ਨਾਲ ਇਹ ਨੇ। ਹੁਣ ਆਪਾਂ ਜਾ ਰਹੇ ਹਾਂ ਲਸਾੜੇ ਨੂੰ। ਦੋ ਬੰਦੇ ਆਪਾਂ ਲਸਾੜੇ ਤੋਂ ਚੱਕਣੇ ਨੇ। ਤੇ ਚਲੋ ਮਿਲਦੇ ਆ ਹੁਣ ਤੁਹਾਨੂੰ ਅੱਗੇ ਮਲੇਰਕੋਟਲੇ ਜਾ ਕੇ। ਬਾਕੀ ਦੇਖਦੇ ਆ ਲਸਾੜੇ ਤੋਂ ਵੀ ਬੰਦੇ ਚੱਕਦੇ, ਤੁਹਾਨੂੰ ਦਿਖਾਉਨੇ ਆ। ਬੋਲੋ
ਯੋ
ਯੋ।
ਚੱਲ ਮਿਲਦੇ ਆ ਅਸੀਂ ਕਿੱਥੇ? ਗੱਡੀ ਵਿੱਚ, ਗੱਡੀ ਵਿੱਚ।
ਲਓ ਜੀ, ਅਸੀਂ ਲਸਾੜੇ ਤਾਂ ਲੰਘਿਆ, ਤੁਹਾਨੂੰ ਬੰਦਾ ਦਿਖਾਉਣਾ ਭੁੱਲ ਗਏ। ਸਾਨੂੰ ਮਿਲ ਕੇ ਚਲਿਆ ਗਿਆ, ਉਹਨਾਂ ਦਾ ਕੈਨਸਲ ਹੋ ਗਿਆ, ਕੋਈ ਐਮਰਜੈਂਸੀ ਕਾਲ ਆ ਗਈ ਉਹਨਾਂ ਨੂੰ ਵੀ। ਤਿਆਰ ਹੋਏ ਹਵਾਏ ਰਹਿ ਗਏ ਉਹ, ਚਾਰੇ ਰਹਿ ਗਏ। ਹੁਣ ਅਸੀਂ ਫੇਰ ਪੰਜਵਾਂ ਹੈਗਾ।
ਪੰਜਵੇਂ ਹੈਗਾ।
ਲਓ ਜੀ, ਤਕਰੀਬਨ 12 ਵੱਜ ਚੁੱਕੇ ਨੇ। ਆਪਾਂ ਘੁੰਮਦੇ ਘੁਮਾਉਂਦੇ ਮਲੇਰਕੋਟਲੇ ਪਹੁੰਚ ਗਏ ਸੀ। ਅੱਜ ਬਾਹਰਲੀ ਪਾਰਕਿੰਗ ਦੇ ਵਿੱਚ ਤਾਂ ਆਪਾਂ ਨੂੰ ਜਗ੍ਹਾ ਮਿਲੀ ਨਹੀਂ ਹੈਗੀ, ਉਹ ਪੂਰੀ ਫੁੱਲ ਹੋ ਗਈ ਸੀਗੀ, ਬਹੁਤ ਜ਼ਿਆਦਾ ਭੀੜ ਅੱਜ। ਤਾਂ ਇੱਕ ਆਪਾਂ ਨਵੀਂ ਪਾਰਕਿੰਗ ਲੱਭੀ ਅੱਜ, ਇਹ ਅੰਦਰਲੀ ਸਾਈਡ ਉੱਥੇ ਲਗਾਈ ਆ ਗੱਡੀ। ਤੇ ਹੁਣ ਆਪਾਂ ਪਾਰਕਿੰਗ ਦੇ ਵਿੱਚ ਗੱਡੀ ਲਗਾ ਕੇ ਦੇਖਦੇ ਹਾਂ ਪਹਿਲਾਂ ਕਿੱਧਰ ਨੂੰ ਜਾਂਦੇ ਆ। ਲਓ ਜੀ, ਗੱਡੀ ਪਾਰਕਿੰਗ 'ਚ ਲਾ ਕੇ ਅੱਜ ਹੁਣ ਇਹ ਕਹਿੰਦੇ ਵੀ ਆਪਾਂ ਤੁਰ ਕੇ ਚੱਲਦੇ ਆ ਲੋਹਾ ਬਾਜ਼ਾਰ ਨੂੰ। ਅੱਗੇ ਤਾਂ ਅਸੀਂ ਆਟੋ ਲੈ ਲੈਂਦੇ ਆ, ਅੱਜ ਹੁਣ ਆਪਾਂ ਨੇ ਤੁਰ ਕੇ ਬਣਾ ਲਈ ਆ ਸਕੀਮ, ਕਿਉਂਕਿ ਅੱਜ ਪਾਰਕਿੰਗ ਸਾਨੂੰ ਹੋਰ ਮਿਲੀ ਸੀਗੀ। ਅਸੀਂ ਤਕਰੀਬਨ ਅੱਧ ਚ ਆ ਗਏ ਸੀਗੇ। ਹੁਣ ਪਹਿਲਾਂ ਕਹਿੰਦੇ ਸੇਲ 'ਚ ਚੱਲਦੇ ਆ, ਫਿਰ ਦੇਖਦੇ ਆ। ਦੇਖੋ ਕਿੰਨਾ ਹੀ ਜ਼ਿਆਦਾ ਭਾਂਡੇ ਹੀ ਭਾਂਡੇ, ਇੱਧਰ ਨੂੰ ਜ਼ਿਆਦਾਤਰ ਭਾਂਡਿਆਂ ਦੀਆਂ ਸ਼ਾਪ ਵਗੈਰਾ ਨੇ, ਬਰਤਨ ਵਗੈਰਾ। ਲਓ ਜੀ, ਅਸੀਂ ਘੁੰਮਦੇ ਘੁਮਾਉਂਦੇ ਤੁਰ ਕੇ ਜਾਣਾ ਲੋਹਾ ਬਾਜ਼ਾਰ ਸੀ, ਹੁਣ ਚਮੜਾ ਬਾਜ਼ਾਰ ਪਹੁੰਚ ਚੁੱਕੇ ਹਾਂ। ਚਮੜਾ ਬਾਜ਼ਾਰ ਦੇ ਲਾਗੇ ਹੀ ਕਹਿੰਦੇ ਲੋਹਾ ਬਾਜ਼ਾਰ ਆ। ਤੇ ਅੱਗੇ ਆਟੋ 'ਚ ਅਸੀਂ 5 ਮਿੰਟ 'ਚ ਹੀ ਪਹੁੰਚ ਜਾਂਦੇ ਹਾਂ। ਅੱਜ ਅਸੀਂ ਤੁਰ ਕੇ ਹੋ ਗਏ ਹਾਂ। ਹੁਣ ਕਿੱਧਰ ਨੂੰ ਜਾਣਾ? ਲਓ ਜੀ, ਇਹ ਆ ਚਮੜਾ ਬਾਜ਼ਾਰ। ਅੱਜ ਸੰਡੇ ਕਰਕੇ ਅੱਧੀ ਕੁ ਮਾਰਕੀਟ ਬੰਦ ਆ। ਇਹ ਆ ਮਲੇਰਕੋਟਲੇ ਦਾ ਚਮੜਾ ਬਾਜ਼ਾਰ। ਇੱਥੇ ਜੁੱਤੀਆਂ ਬਹੁਤ ਸੋਹਣੀਆਂ ਸੋਹਣੀਆਂ ਮਿਲਦੀਆਂ ਨੇ।
ਲਓ ਜੀ, ਹੁਣ ਆਪਾਂ ਨੇ ਸਟਿਚਿੰਗ ਦਾ ਵੀ ਸਮਾਨ ਲੈ ਲਿਆ, ਰੀਲਾਂ ਬੁਕਰਮਾਂ ਵਗੈਰਾ ਜਿਹੜੀਆਂ ਆਪਾਂ ਲੈਣੀਆਂ ਸੀਗੀਆਂ ਤੇ ਉਹ ਵੀ ਸਮਾਨ ਲੈ ਲਿਆ। ਹੁਣ ਆਪਾਂ ਚੱਲਦੇ ਹਾਂ ਅੱਗੇ। ਕਿੰਨੀ ਸੋਹਣੀ ਜਵੈਲਰੀ ਪਈ ਆ, ਦੇਖੋ ਕਿੰਨੇ ਸੋਹਣੇ ਸੋਹਣੇ ਸੈੱਟ ਪਏ ਨੇ। ਲਓ ਜੀ, ਇੱਥੋਂ ਵੀ ਲੈ ਲਿਆ ਸਮਾਨ ਆਪਾਂ ਨੇ। ਜਿੱਥੇ ਜਾਂਦੇ ਆ ਸਮਾਨ ਹੀ ਸਮਾਨ, ਸਮਾਨ ਹੀ ਸਮਾਨ। ਅੱਜ ਕੀ ਲੈਣਾ ਹੁਣ ਤਾਂ ਇੱਥੋਂ?
ਹੁਣ ਇੱਥੋਂ ਆਪਣੀ ਸੰਡੇ ਸੇਲ ਸਟਾਰਟ ਹੋ ਗਈ ਆ ਅਤੇ ਆਪਾਂ ਸੰਡੇ ਸੇਲ ਦੇ ਬਲੋਗ ਇੱਕ ਅਲੱਗ ਤੋਂ ਪਾਵਾਂਗੇ, ਕਿਉਂਕਿ ਜੇ ਇਹੀ ਬਲੋਗ ਦੇ ਵਿੱਚ ਪਾਉਂਦੇ ਸੀ ਸਾਰਾ ਕੁਛ ਤਾਂ ਬਹੁਤ ਲੰਬਾ ਹੋ ਜਾਂਦਾ ਸੀ। ਅਤੇ ਇਹ ਵਾਲੀ ਸੇਲ ਇੱਥੇ ਹਰੇਕ ਸੰਡੇ ਨੂੰ ਲੱਗਦੀ ਹੈ ਅਤੇ ਬਹੁਤ ਵੱਡੀ ਸੇਲ ਆ, ਕੋਈ ਛੋਟੀ ਮੋਟੀ ਨਹੀਂ, ਬਹੁਤ ਜਾਣੀ ਕਿ ਹਰੇਕ ਚੀਜ਼ ਵੀ ਤੁਹਾਨੂੰ ਇੱਥੋਂ ਸਾਰੀ ਮਿਲ ਜੂਗੀ। ਅਤੇ ਇਹਦੀਆਂ ਕਲਿੱਪਾਂ ਨੇ ਜਿਹੜੀਆਂ ਉਹ ਆਪਾਂ ਸਾਰੀਆਂ ਅਲੱਗ ਤੋਂ ਪਾਵਾਂਗੇ। ਸੂਟ ਵੀ ਮਿਲ ਜਾਣਗੇ ਇੱਥੇ ਤੁਹਾਨੂੰ, ਜਿਵੇਂ ਦਾ ਮਰਜ਼ੀ ਲੈ ਲਓ। ਬਰੋਕਟ ਵਗੈਰਾ ਦੇ ਵੀ ਪਏ ਨੇ, ਸਾਰੇ ਸੂਟ ਵਗੈਰਾ ਇੱਥੇ ਪਏ ਨੇ। ਬਾਕੀ ਹੋਰ ਵੀ ਸਮਾਨ, ਕੋਟੀਆਂ ਵਗੈਰਾ, ਜਿਹੜਾ ਵੀ ਮਤਲਬ ਹਰੇਕ ਚੀਜ਼ ਇੱਥੇ ਅਵੇਲੇਬਲ ਆ। ਕੋਈ ਘਰ ਦਾ ਸਮਾਨ ਲੈਣਾ ਤੁਸੀਂ, ਕੋਈ ਕੱਪੜਾ ਲੀੜਾ, ਜੋ ਵੀ ਕੁਛ ਇੱਥੇ ਤੁਸੀਂ ਲੈਣਾ ਸਾਰਾ ਤੁਹਾਨੂੰ ਮਿਲ ਜੂਗਾ। ਅਤੇ ਬਹੁਤ ਵੱਡੀ ਸੇਲ ਹੈ ਇਹ, ਕਾਫੀ ਵੱਡੇ ਏਰੀਏ ਦੇ ਵਿੱਚ ਲੱਗਦੀ ਹੈ ਅਤੇ ਲੋਹਾ ਬਾਜ਼ਾਰ ਵਿੱਚ ਲੱਗਦੀ ਹੈ ਅਤੇ ਹਰੇਕ ਸੰਡੇ ਲੱਗਦੀ ਹੈ ਇਹ। ਇਹਦੇ ਜੇ ਵਿੱਚ ਹੀ ਕਲਿੱਪਾਂ ਲੈਂਦੇ ਤਾਂ ਬਹੁਤ ਵੱਡਾ ਬਲੋਕ ਹੋ ਜਾਣਾ ਸੀ, ਇਸ ਲਈ ਸਾਰੀਆਂ ਕਲਿੱਪਾਂ ਇਹ ਆਪਾਂ ਫਾਸਟ ਲੰਘਾ ਤੀਆਂ ਅਤੇ ਤੁਹਾਨੂੰ ਇੱਕ ਅਲੱਗ ਤੋਂ ਬਲੋਗ ਪਾਵਾਂਗੇ, ਉਹਦੇ ਵਿੱਚ ਸਾਰਾ ਇਹ ਦਿਖਾਵਾਂਗੇ ਆਪਾਂ। ਹਰੇਕ ਚੀਜ਼ ਇੱਥੇ ਅਵੇਲੇਬਲ ਆ।
ਦੇਖੋ ਕਿੰਨੀਆਂ ਹੀ ਜੁੱਤੀਆਂ, ਜੁੱਤੀਆਂ, ਜੁੱਤੀਆਂ ਦੀ ਸੇਲ, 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 100 ਰੁਪਏ, 100 ਰੁਪਏ। ਬਹੁਤ ਦੂਰ ਤੱਕ ਫੈਲੀ ਹੋਈ ਹੈ ਸੇਲ। ਪੌਪਕੌਰਨ ਵੀ ਨੇ ਤਾਜ਼ੇ, ਕੰਬਲ ਵਗੈਰਾ ਵੀ ਨੇ ਇੱਥੇ।
ਆ ਪੀੜੀਆਂ ਕਿੰਨੇ ਸੋਹਣੀਆਂ ਨੇ।
ਕਿੰਨੀਆਂ ਸੋਹਣੀਆਂ ਨੇ ਨਾ ਪਲਾਸਟਿਕ ਦੀਆਂ ਪੀੜੀਆਂ, ਡਿਜ਼ਾਈਨ ਹੀ ਅਲੱਗ ਜਿਹਾ ਦੇਖਿਆ।
ਉਹੀ ਤਾਂ ਹੈ, ਲੈ ਲੈਂਦੇ।
ਕਰਦਾ ਕਿੰਨੀਆਂ ਪਈਆਂ ਨੇ। ਆ ਵੀ ਕੋਟ ਵਗੈਰਾ,
ਵਿੱਚ ਰੱਖ ਪੁੱਤ ਬਾਂਹ, ਬਾਹਰ ਨਾ ਕੱਢ। ਇਹ ਫੜਨਾ ਜ਼ਰੂਰ ਆ, ਮਾਮੀ ਨੂੰ ਫੜ ਲੈ।
ਟੌਪ ਵਗੈਰਾ। ਅੰਦਰ ਦੀ ਕਰਕੇ ਫੜ ਲੈ ਇਹਨੂੰ, ਇਹਦੇ ਅੰਦਰ ਦੇ ਅੰਦਰ ਕਰ ਲੈ। ਉਹ ਬਈ ਰੋਣ ਰਵਈਆ ਹੁੰਦਾ ਹੋਇਆ, ਮੁੰਡੇ ਨੂੰ ਚੀਜ਼ ਨਹੀਂ ਮਿਲੀ ਹੈਗੀ। ਇਹਨੂੰ ਤਾਂ ਫੇਰ ਵੀ ਕਿੰਨਾ ਕੁਛ ਲੈਤਾ। ਲਓ ਜੀ, ਹੁਣ ਇੱਧਰ ਸਬਜ਼ੀਆਂ ਵਗੈਰਾ ਵੀ ਅਸੀਂ ਲੈ ਲਈਆਂ ਨੇ। ਇਹ ਬੱਸ ਸਟੈਂਡ ਵੱਲ ਆ ਗਏ ਸੀ ਘੁੰਮਦੇ ਘੁਮਾਉਂਦੇ। ਦੇਖ ਲਾ,
ਕਿਵੇਂ ਲਾਤੀਆਂ?
ਇੱਧਰ ਵੀ ਬਾਜ਼ਾਰ ਦੇ ਵਿੱਚ ਪੂਰੀ ਭੀੜ ਆ ਜੀ, ਦੇਖ ਸਕਦੇ ਹੋ ਕਿੰਨੀ ਭੀੜ ਆ ਬਾਜ਼ਾਰ 'ਚ।
ਦਗਾ ਲੈਣੀ ਆ ਫਿਰ ਦਗਾ ਜਾਮੂ।
ਐ ਜਿਹਾ ਕੁਛ ਨਹੀਂ ਲੈਣਾ ਉਹਨੇ, ਜਿਹੜੀ ਚੀਜ਼ ਅਗਲੇ ਨੂੰ ਪਸੰਦ ਸੀ ਉਹ ਤੁਸੀਂ ਲੈ ਕੇ ਨਹੀਂ ਦਿੱਤੀ ਹੈ। ਲਓ ਜੀ, ਹੁਣ ਆਪਾਂ ਪਹੁੰਚ ਗਏ ਦਿੱਲੀ ਗੇਟ। ਅੱਗੇ ਆਪਾਂ ਪਹਿਲਾਂ ਬਾਜ਼ਾਰ 'ਚ ਜਾਂਦੇ ਹੁੰਦੇ ਹਾਂ, ਅੱਜ ਆਪਾਂ ਬਾਅਦ 'ਚ ਬਾਜ਼ਾਰ 'ਚ ਚੱਲੇ ਹਾਂ। ਹੁਣ ਆਪਾਂ ਦਿੱਲੀ ਗੇਟ ਪਹੁੰਚ ਗਏ, ਹੁਣ ਆਪਾਂ ਜਾ ਰਹੇ ਹਾਂ ਬਾਜ਼ਾਰ ਦੇ ਵਿੱਚ। ਬਹੁਤ ਵੈਰਾਈਟੀ ਇੱਥੇ ਕੱਪੜੇ ਦੀ, ਇੱਕ ਤੋਂ ਵੱਧ ਇੱਕ ਸੋਹਣਾ ਡਿਜ਼ਾਈਨ। ਅੱਗੇ ਆਪਾਂ ਸਰਹੰਦੀ ਗੇਟ ਤੋਂ ਵੜ ਕੇ ਦਿੱਲੀ ਗੇਟ ਨਿਕਲਦੇ ਹੁੰਦੇ ਆ, ਅੱਜ ਆਪਾਂ ਦਿੱਲੀ ਗੇਟ ਤੋਂ ਐਂਟਰ ਹੋ ਕੇ ਸਰਹੰਦੀ ਗੇਟ ਨਿਕਲਾਂਗੇ ਜਾ ਕੇ। ਚੁਆਇਸ ਹੈਂਡ ਵਰਕ ਇੱਧਰ ਵੀ ਆ ਗਏ ਚੁਆਇਸ ਵਾਲੇ। ਬਹੁਤ ਵੈਰਾਈਟੀ ਆ, ਬਹੁਤ ਸੋਹਣਾ ਕੱਪੜਾ, ਤੋਂ ਵੱਧ ਇੱਕ ਵੈਰਾਈਟੀ ਕੱਪੜੇ ਦੀ, ਤੋਂ ਇੱਕ ਸੋਹਣਾ ਡਿਜ਼ਾਈਨ। ਰਾਜਾ ਰਾਣੀ ਵਾਲੇ ਸੂਟ ਵੀ ਪਏ ਨੇ ਇੱਥੇ, ਬਹੁਤ ਚੱਲਿਆ ਹੈ ਡਿਜ਼ਾਈਨ ਰਾਜਾ ਰਾਣੀ। ਸੂਟ ਤਾਂ ਜਿੱਥੋਂ ਆਪਾਂ ਨੇ ਕੋਈ ਲੈਣਾ ਨਹੀਂ, ਨਹੀਂ ਸੂਟ ਤਾਂ ਬਹੁਤ ਸੋਹਣੇ ਸੋਹਣੇ ਨੇ। ਅੱਜ ਤਾਂ ਆਪਾਂ ਨੇ ਲਾਈਨਿੰਗਾਂ ਹੀ ਲੈਣੀਆਂ ਨੇ ਤੇ ਲੇਟ ਵੀ ਬਹੁਤ ਹੋ ਗਏ, ਟਾਈਮ ਵੀ ਬਹੁਤ ਹੋ ਗਿਆ, ਤੇ ਲਾਈਨਿੰਗਾਂ ਲੈ ਕੇ ਹੁਣ ਆਪਾਂ ਚੱਲਦੇ ਹਾਂ ਸਿੱਧਾ ਘਰ ਨੂੰ। ਲਓ ਜੀ, ਹੁਣ ਆਪਾਂ ਆ ਗਏ ਸਰਹੰਦੀ ਗੇਟ। ਸਾਰਾ ਅਜੀਮਪੁਰਾ ਬਾਜ਼ਾਰ ਘੁੰਮ ਕੇ ਅੱਜ ਤੇਲੀਆ ਬਾਜ਼ਾਰ ਨਹੀਂ ਗਏ ਆਪਾਂ। ਆ ਜਾਓ। ਲਓ ਜੀ, ਹੋ ਹੋ ਭਾਈ, ਕਹਿੰਦੇ ਸੀ ਕੁਛ ਲੈਣਾ ਨਹੀਂ, ਇੰਨਾ ਕੁਛ ਫੇਰ ਲੈ ਲੈਂਦੇ ਆ। ਹੋਰ ਕੀ। ਇੱਧਰ ਪਤਾ ਨਹੀਂ ਇਹਨਾਂ ਨੇ ਕਿਹੜਾ ਢਾਬਾ ਲੱਭਿਆ, ਕਹਿੰਦੇ ਰੋਟੀ ਖਾਣੀ ਆ। ਹਾਏ ਹਾਏ, ਬਸ ਹੋ ਗਈ, ਹਜੇ ਪਤਾ ਨਹੀਂ ਕਿੱਥੇ ਆ। ਹੋਰ ਕੀ, ਦੋ ਜਾਣੇ ਉਹ ਮੂਹਰੇ ਜਾਂਦੇ ਨੇ, ਦੋ ਜਾਣੀਆਂ ਉਹ ਪਿੱਛੇ ਆਉਂਦੀਆਂ ਨੇ।
ਜੀ ਹੁਣ ਅਸੀਂ ਫਾਈਨਲੀ ਪਹੁੰਚ ਗਏ ਹੋਟਲ ਰੈਸਟੋਰੈਂਟ। ਇੱਥੇ ਕੁਛ ਖਾ ਪੀ ਕੇ ਡਿਨਰ ਹੀ ਕਰਾਂਗੇ, ਵੈਸੇ ਰੋਟੀ ਦਾ ਹੀ ਆਰਡਰ ਦਿੱਤਾ, ਤੇ ਰੋਟੀ ਖਾ ਕੇ ਫਿਰ ਚੱਲਦੇ ਹਾਂ ਘਰਾਂ ਨੂੰ।
ਰੋਟੀ ਦੀ ਇੰਨੀ ਭੁੱਖ ਲੱਗੀ ਪਈ ਸੀ ਵੀ ਕੀ ਕੀ ਮੰਗਾਇਆ ਉਹਦੀ ਕਲਿੱਪ ਲਈ ਉਹ ਨਹੀਂ, ਰੋਟੀ ਖਾ ਕੇ ਯਾਦ ਆਈ ਆ ਵੀ ਕਲਿੱਪ ਲੈਣੀ ਆ। ਜਾਂ ਤਾਂ ਅਸੀਂ ਭਾਂਡੇ ਸਮੇਟ ਤੇ ਸ਼ਾਹੀ ਪਨੀਰ, ਕੜਾਈ ਪਨੀਰ ਤੇ ਮਿਕਸ ਵੈਜ ਮੰਗਾਈ ਸੀ ਆਪਾਂ, ਨਾਲ ਬਟਰ ਰੋਟੀ, ਟੇਸਟੀ ਸੀਗੀ।
ਲਓ ਜੀ, ਲੈ ਕੇ ਸਮਾਨ ਹੁਣ ਅਸੀਂ ਆ ਗਏ ਫਿਰ ਗੱਡੀ 'ਚ। ਤਕਰੀਬਨ 5:30 ਦਾ ਟਾਈਮ ਹੋ ਗਿਆ ਤੇ ਹਜੇ ਥੱਕ ਗਏ ਭਾਈ।
ਲਾਈਕ ਐਂਡ ਸਬਸਕ੍ਰਾਈਬ ਕਰ ਦਿਓ ਬਈ।
ਕਿੱਥੇ ਤਿਆਰ ਸੀ ਵੇ?
ਲਾਈਕ।
ਤੇ ਅਸੀਂ ਸਮਾਨ ਕੀ ਕੀ ਲਿਆ ਤੁਹਾਨੂੰ ਦਿਖਾਉਣੇ ਆ, ਗੱਡੀ 'ਚ ਨਿਗਾਹ ਮਰਾਉਣੇ ਆ ਡਿੱਗੀ ਦੇ ਵਿੱਚ। ਆ ਸਾਡਾ ਸਮਾਨ ਹਜੇ ਤਾਂ ਅੱਧਾ ਕਿ ਇੱਧਰ ਦਿਖਦਾ, ਬਾਕੀ ਉਹ ਪਿਛਲੇ ਪਾਸੇ ਆ, ਡਿੱਗੀ ਭਰੀ ਪਈ ਆ।
ਜਿਹੜਾ ਕਦੇ ਜਿਹੜਾ ਦਿਖਣਾ ਨਹੀਂ, ਪਰ ਘਰੇ ਜਾ ਕੇ ਦੂਜੀ ਵੀਡੀਓ ਬਣਾਵਾਂਗੇ, ਉਹ 'ਚ ਸਾਰਾ ਸਮਾਨ ਦਿਖਾਵਾਂਗੇ।
ਹੈ ਹਾਂ, ਸਤਨਾਮ ਕਿੱਥੇ ਦੀ ਹੁਣ? ਜਲਾਜਣ ਦੀ।
ਲਓ ਜੀ, ਆਪਾਂ ਪਹੁੰਚ ਗਏ ਹਾਂ ਘਰੇ। ਆ ਆਪਣਾ ਸਮਾਨ ਆ ਤੇ ਫਿਰ ਦਿਖਾਵਾਂਗੇ ਕੱਲ੍ਹ ਨੂੰ ਵੀ ਕੀ ਕੀ ਲਿਆ ਹੈ।
ਬਾਈ ਬਾਈ ਬਾਈ, ਕੱਲ ਨੂੰ ਦਿਖਾਵਾਂ ਬਾਈ, ਬਖਸ਼ ਦੋ ਬਾਈ। ਪੈਰਾਂ 'ਚ ਵੀ ਚੱਪਲਾਂ ਪਾ ਕੇ ਆਏ, ਬੂਟ ਇਹਦੇ ਵਿੱਚ ਪਏ ਨੇ, ਇੰਨੀ ਗਰਮੀ ਆਉਂਦੀ ਸੀ। ਆਹ ਦੇਖੋ ਜੀ, ਪਟਕਾ ਕਰ ਰਿਹਾ।
ਲੈ ਦੇਖ ਲਓ।
ਬਖਸ਼ ਦੋ।
ਚਲੋ ਜੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ।
ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਤੁਸੀਂ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਇਹਦੇ ਵਿੱਚੋਂ ਵੀ ਦੇਖਦੇ ਹਾਂ ਵੀ ਆਪਾਂ ਸੰਡੇ ਸੇਲ ਦਾ ਵਲੌਗ ਅਲੱਗ ਪਾਵਾਂਗੇ, ਨਹੀਂ ਤਾਂ ਬਹੁਤ ਲੰਬਾ ਹੋ ਜਾਣਾ ਆਪਣਾ।
ਜਾਨੂ ਬਰੌਨੀ ਤੇ ਸੰਗਲੀ ਪਾਉਣ ਚੱਲਦੇ ਆ।
ਹਾਂ, ਫਿਰ ਪਾਵਾਂਗੇ ਕੱਲ੍ਹ ਨੂੰ, ਹੁਣ ਅੱਜ ਨਹੀਂ ਪਾਉਂਦੇ ਹੈਗੇ।
ਅੱਜ ਨਹੀਂ ਪਾਉਣੀ।
ਹਾਂ, ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ, ਬਾਏ।
ਅੱਜ। ਬਾਏ।